ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਸਿਰਫ ਦੋ ਮਸਲਿਆਂ ਤੇ ਗੱਲ ਕਰਨੀ ਆ। ਉਹ ਦੋ ਮਸਲੇ, ਇੱਕ ਤਾਂ ਇਹ ਆ ਕਿ ਇੱਕ ਮੈਨੂੰ ਕਿਸੇ ਵਿਅਕਤੀ ਦਾ ਰਾਤ ਫੋਨ ਆਇਆ ਤੇ ਉਹਦਾ ਕਹਿਣਾ ਇਹ ਸੀ ਕਿ ਜਾ ਕੇ ਬਿਜਲੀ ਬਿੱਲ ਭਰ ਕੇ ਆਇਆ ਕਰ, ਤੂੰ ਭਗਵੰਤ ਮਾਨ ਨੂੰ ਨਿੰਦਦਾ। ਦੂਜੀ ਗੱਲ ਇਹ ਕਿ ਕਹਿੰਦਾ ਜਿਹੜਾ ਤੁਸੀਂ ਆਟਾ, ਰਾਸ਼ਨ, ਦਾਲ ਲੋਕ ਲੈਂਦੇ ਆ, ਚਾਹੇ ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ, ਅਖੇ ਉਹ ਭਗਵੰਤ ਮਾਨ ਦੀ ਦੇਣ ਆ। ਹੋਰ ਉਹਨੇ ਕਈ ਚੀਜ਼ਾਂ ਗਿਣਾਈਆਂ। ਤੇ ਇੱਕ ਜਿਹੜਾ ਮਸਲਾ ਸੀ, ਉਹਨੇ ਅਨਮੋਲ ਗਗਨ ਮਾਨ ਦਾ ਛੇੜਿਆ ਸੀਗਾ। ਹੁਣ ਪਹਿਲੀ ਗੱਲ ਤੇ ਇਹ ਕਿ ਭਗਵੰਤ ਮਾਨ ਕਿਸੇ ਪੰਜਾਬ ਦੇ ਵਿਅਕਤੀ ਨੂੰ 1 ਰੁਪਈਆ ਦੇਣ ਦੀ ਔਕਾਤ ਨਹੀਂ ਰੱਖਦਾ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ, ਇਸ ਗੱਲ ਦੇ ਵਿੱਚ ਜੇ ਭਗਵੰਤ ਮਾਨ ਮੈਨੂੰ ਝੂਠਾ ਠਹਿਰਾਉਂਦਾ ਤਾਂ ਮੈਨੂੰ ਫਾਂਸੀ ਵੀ ਲਾਊਗਾ, ਮੈਂ ਹੱਸ ਕੇ ਫਾਂਸੀ ਝੱਲ ਲੂੰਗਾ। ਜੇਕਰ ਮੇਰੇ ਗੋਲੀ ਵੀ ਮਾਰੇ, ਮੈਂ ਹੱਸ ਕੇ ਗੋਲੀ ਝੱਲ ਲੂੰਗਾ। ਪਰ ਇਹ ਗੱਲ ਭਗਵੰਤ ਮਾਨ ਜਵਾਬ ਦੇਵੇ ਕਿ ਭਗਵੰਤ ਮਾਨ ਵਾਕਈ ਪੰਜਾਬ ਦੇ ਲੋਕਾਂ ਨੂੰ ਦੇਣ ਦੀ ਕੁਛ ਔਕਾਤ ਨਹੀਂ ਰੱਖਦਾ, ਕਿਉਂਕਿ ਜਿਹੜੀ ਉਹ ਕੁਰਸੀ ਆ, ਉਹ ਕੁਰਸੀ ਤੇ ਲੋਕ ਬਹਿਣ ਵਾਸਤੇ ਪੰਜਾਬ ਦੇ ਲੋਕਾਂ ਦੇ ਹਾੜੇ ਕੱਢਦੇ ਆ, ਪੰਜਾਬ ਦੇ ਲੋਕਾਂ ਅੱਗੇ ਹੱਥ ਜੋੜਦੇ ਆ, ਪੰਜਾਬ ਦੇ ਲੋਕਾਂ ਅੱਗੇ ਮਿੰਨਤਾਂ ਕਰਦੇ ਆ ਕਿ ਪੰਜਾਬੀਓ, ਸਾਨੂੰ ਆਹ ਮੌਕਾ ਦੇ ਦਿਓ, ਪੰਜਾਬੀਓ, ਸਾਡੇ ਤੇ ਵਿਸ਼ਵਾਸ ਕਰ ਲਓ। ਤੇ ਜਿਹੜੇ ਪੰਜਾਬ ਦੇ ਲੋਕਾਂ ਨੇ ਉਹਨੂੰ ਕੁਰਸੀ ਤੇ ਬਿਠਾਇਆ, ਇਸ ਕਰਕੇ ਉਸ ਕੁਰਸੀ ਦੀ ਤਨਖਾਹ, ਉਸ ਕੁਰਸੀ ਦੀ ਪਾਵਰ ਆ, ਉਸ ਕੁਰਸੀ ਦੇ ਜਿਹੜੇ ਕਹਿ ਲਓ ਗਨਮੈਨ ਮਿਲਦੇ ਆ, ਗੱਡੀਆਂ ਅਲੱਗ ਤੋਂ ਮਿਲਦੀਆਂ, ਘਰ ਅਲੱਗ ਤੋਂ ਮਿਲਦਾ, ਤਨਖਾਹਾਂ ਅਲੱਗ ਤੋਂ ਮਿਲਦੀਆਂ, ਫੰਡ ਵਗੈਰਾ ਅਲੱਗ ਤੋਂ ਮਿਲਦੇ ਆ। ਤਾਂ ਉਹ ਜੋ ਕੁਝ ਭਗਵੰਤ ਮਾਨ ਨੂੰ ਮਿਲਿਆ, ਉਹ ਪੰਜਾਬ ਦੇ ਲੋਕਾਂ ਦੀ ਦੇਣ ਆ। ਨਹੀਂ ਤਾਂ ਪੰਜਾਬ ਦੇ ਜਿਹੜੇ ਲੋਕ ਆ, ਜਿਹੜੇ ਭਗਵੰਤ ਮਾਨ ਦੇ ਨਾਲ ਰਹਿੰਦੇ ਆ, ਉਹ ਅੱਜ ਵੀ ਕਮੇਡੀਅਨ ਹੀ ਆ। ਤੇ ਪੰਜਾਬ ਦੇ ਲੋਕਾਂ ਨੇ ਇੱਕ ਕਮੇਡੀਅਨ ਨੂੰ ਚੱਕ ਕੇ ਮੁੱਖ ਮੰਤਰੀ ਬਣਾਇਆ, ਉਹ ਪੰਜਾਬ ਦੇ ਲੋਕ ਅੱਜ ਵੀ ਜਿੰਦਾ ਬੈਠੇ ਆ। ਉਹਦੇ ਪੰਜਾਬ ਦੀ ਕੁਰਸੀ ਤੇ ਬਹਿਣ ਵਾਸਤੇ ਕਈ ਗੱਲਾਂ ਸੀਗੀਆਂ, ਜਿਹੜੀਆਂ ਪੰਜਾਬ ਦੇ ਅੱਜ ਜਿਹੜਾ ਮੁੱਖ ਮੰਤਰੀ ਬਣਿਆ, ਉਹਨੇ ਗੱਲਾਂ ਕੀਤੀਆਂ ਸੀਗੀਆਂ। ਉਹ ਗੱਲਾਂ ਕਿਹੜੀਆਂ ਕਿਹੜੀਆਂ? ਨਸ਼ੇ ਨੂੰ ਲੈ ਕੇ ਸੀ, ਕਿਸਾਨੀ ਨੂੰ ਲੈ ਕੇ ਸੀ, ਔਰ ਮਜ਼ਦੂਰਾਂ ਦਾ ਨਾ ਹੀ ਕਦੇ ਨਾਮ ਆਇਆ, ਨਾ ਹੀ ਕਦੇ ਆਊਗਾ। ਔਰ ਦੁਕਾਨਦਾਰਾਂ ਦਾ ਨਾਮ ਨਾ ਹੀ ਕਦੇ ਆਇਆ, ਨਾ ਹੀ ਕਦੇ ਆਊਗਾ। ਜਿਹੜਾ ਆਟਾ, ਰਾਸ਼ਨ, ਦਾਲ ਆ, ਭਗਵੰਤ ਮਾਨ ਕਿਸੇ ਨੂੰ ਨਾ ਦੇਵੇ, ਭਗਵੰਤ ਮਾਨ ਲੋਕਾਂ ਦੇ ਘਰ ਦੇ ਵਿੱਚ ਰੁਜ਼ਗਾਰ ਦੇਵੇ ਤੇ ਲੋਕਾਂ ਦੇ ਆਪੇ ਜੇਕਰ ਉਹਨਾਂ ਕੋਲ ਨੌਕਰੀ ਹੋਊਗੀ, ਉਹ ਭਾਈ ਆਪਦਾ ਆਟਾ, ਰਾਸ਼ਨ, ਦਾਲ ਲੈ ਆਉਣਗੇ, ਦੁੱਧ ਵਾਹ ਤੱਕ ਲੈ ਆਉਣਗੇ। ਇਹ ਤਾਂ ਲੋਕਾਂ ਨੂੰ ਇੱਕ ਜਿਵੇਂ ਕਹਿ ਲਓ ਨਾ ਖਿੱਲਾਂ ਸਿੱਟੀਆਂ, ਸਾਨੂੰ ਖਿੱਲਾਂ ਸਿੱਟ ਕੇ ਵਰਾਇਆ ਜਾ ਰਿਹਾ। ਕਣਕ ਸਾਨੂੰ ਪੰਜਾਬ ਦੇ ਲੋਕਾਂ ਨੂੰ 6 ਤੋਂ 7 ਮਹੀਨਿਆਂ ਬਾਅਦ ਮਿਲਦੀ ਆ, ਤੇ ਜਿਹੜਾ ਦੁੱਧ ਆ ਉਹ ਤਾਂ ਸਰਕਾਰ ਨਹੀਂ ਦਿੰਦੀ, ਜਿਹੜੀਆਂ ਮਿਰਚਾਂ ਉਹ ਤਾਂ ਸਰਕਾਰ ਨਹੀਂ ਦਿੰਦੀ, ਜਿਹੜੀ ਸਬਜ਼ੀ ਉਹ ਤਾਂ ਸਰਕਾਰ ਨਹੀਂ ਦਿੰਦੀ। ਇਹ ਤਾਂ ਭਾਈ ਸਾਹਿਬ ਵਰਾਇਆ ਜਾ ਰਿਹਾ। ਜਿਹੜੇ ਕਮਰਿਆਂ ਦੀ ਗੱਲ ਆ, ਜਿਹੜੇ ਲੋਕਾਂ ਨੂੰ ਕਮਰੇ ਹਲੇ ਤੱਕ ਤਾਂ ਚਲੋ ਖੈਰ ਕਿਸੇ ਨੂੰ ਮਿਲਿਆ ਨਹੀਂਗਾ, ਪਰ ਜੇਕਰ ਗੱਲ ਕਮਰਿਆਂ ਦੀ ਕੀਤੀ ਜਾਵੇ ਤਾਂ ਇਹ ਕਮਰੇ ਸਰਕਾਰ ਨੂੰ ਪਵਾਉਣੇ ਬਣਦੇ ਆ, ਕਿਉਂਕਿ ਇਹ ਉਹ ਲੋਕ ਆ ਜਿਹੜੇ ਮੰਤਰੀਆਂ ਨੂੰ, ਮੁੱਖ ਮੰਤਰੀਆਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਦਾਨ ਦੇ ਵਿੱਚ ਦੇ ਦਿੰਦੇ ਆ, ਸਿਕਿਉਰਟੀਆਂ ਤੱਕ ਦਾਨ ਵਿੱਚ ਦੇ ਦਿੰਦੇ ਆ। ਪਰ ਇਹ ਲੋਕ ਅੱਜ ਵੀ ਭਾਈ ਸਾਹਿਬ, ਇਹ ਕੁਝ ਲੋਕ ਬਿਨਾਂ ਛੱਤਾਂ ਤੋਂ ਬੈਠੇ ਆ, ਉਹ 400 ਰੁਪਈਏ ਦੇ ਵਿੱਚ ਕਰਨ ਕੀ, ਉਹ ਲਿਆਉਣ ਕੀ? ਜਿਹੜਾ ਕੋਈ ਕਿਰਾਏ ਤੇ ਬੈਠਾ ਦੁਕਾਨਦਾਰ, ਚਾਹੇ ਉਹ ਜਨਰਲ ਕੈਟਾਗਰੀ ਦੇ ਵਿੱਚ ਆਉਂਦਾ, ਚਾਹੇ ਉਹ ਐਸਸੀ ਦੇ ਆਉਂਦਾ, ਚਾਹੇ ਉਹ ਬੀਸੀ ਦੇ ਵਿੱਚ ਆਉਂਦਾ, ਉਹ ਆਪਦੇ ਬੱਚਿਆਂ ਦੇ ਕੱਪੜੇ ਪੂਰੇ ਕਰੇ, ਪੜ੍ਹਾਈ ਪੂਰੀ ਕਰੇ, ਸਬਜ਼ੀ ਪੂਰੀ ਕਰੇ ਕਿ ਉਹਨਾਂ ਨੂੰ ਘਰ ਪਾ ਕੇ ਦੇਵੇ? ਤਾਂ ਫਿਰ ਇਹ ਸਰਕਾਰ ਤਾਂ ਆਪਦੇ ਕੰਮਾਂ ਤੋਂ ਬਹੁਤ ਥਾਵਾਂ ਤੇ ਭੱਜੀ ਹੋਈ ਆ। ਲੋਕਾਂ ਨੂੰ ਰੁਜ਼ਗਾਰ ਦੇਵੇ, ਲੋਕਾਂ ਨੂੰ ਆਟਾ, ਰਾਸ਼ਨ, ਦਾਲ ਦੀ, ਕਮਰਿਆਂ ਦੀ ਪਰਵਾਹ ਨਹੀਂ ਪੈਣੀ। ਇਹ ਲੋਕਾਂ ਨੂੰ ਜਿਵੇਂ ਕਹਿ ਲਓ ਗੱਲਾਂ ਦੇ ਵਿੱਚ ਲਾ ਕੇ, ਉਲਝਾ ਕੇ ਲੋਕਾਂ ਨੂੰ ਖੂਹ ਦੇ ਵਿੱਚ ਧੱਕਾ ਮਾਰਿਆ ਜਾ ਰਿਹਾ। ਜੇ ਅੱਜ ਫ੍ਰੀ ਦੀ ਬਿਜਲੀ ਮਿਲਦੀ ਆ ਤੇ ਉਹ ਬਿਜ਼ਨਸਮੈਨਾਂ ਨੂੰ ਪੁੱਛੋ ਵੀ ਕਿਉਂ ਫ੍ਰੀ ਦੀ ਬਿਜਲੀ ਦਵਾ ਰਹੇ ਆ ਲੋਕਾਂ ਨੂੰ, ਕਿਉਂਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕੰਮ ਨਾ ਹੋਇਆ, ਤੁਸੀਂ ਮੈਨੂੰ ਕਹਿ ਦਿਓ ਜੇ, ਇਹ ਬਿਜਲੀ ਡਿਪਾਰਟਮੈਂਟ ਆਉਣ ਵਾਲੇ ਸਮਿਆਂ ਦੇ ਵਿੱਚ ਜਮਾਂ ਮਾਂਜਿਆ ਜਾਣਾ। ਕਹਿੰਦੇ ਕਰੋੜਾਂ ਰੁਪਈਆਂ ਦਾ ਤਾਂ ਮੇਰੇ ਵੀਰੋ ਅੱਜ ਹੀ ਇਹ ਕਰਜ਼ਾਈ ਹੋਇਆ ਪਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਜਮਾਂ ਕਰਜ਼ਾਈ ਹੋ ਗਿਆ ਤੇ ਆਖਰ ਨੂੰ ਸਰਕਾਰ ਵੇਚੂਗੀ, ਤੇ ਵੇਚੂਗੀ ਕਿਹਨੂੰ? ਮੈਨੂੰ ਵੇਚੂਗੀ ਜਾਂ ਤੁਹਾਨੂੰ ਵੇਚੂਗੀ? ਮੇਰੇ ਵੀਰੋ, ਆਪਣੀ ਤਾਂ ਜੇਕਰ ਆਪਾਂ ਕੋਈ ਚੀਜ਼ ਲੈਣ ਜਾਂਦੇ ਆ ਨਾ, ਕਿਸ਼ਤਾਂ ਤੋਂ ਬਗੈਰ ਔਕਾਤ ਨਹੀਂ ਗੀ ਖਰੀਦਣ ਦੀ ਵੀ ਇਕੱਠੇ ਪੈਸੇ ਭਰ ਕੇ ਆਪਾਂ ਚੀਜ਼ ਖਰੀਦ ਲਈਏ। ਜੇਕਰ ਆਪਾਂ ਵਰਤਣ ਵਾਲੇ ਫੋਨ ਦੀ ਗੱਲ ਕਰੀਏ, ਆਪਣਾ ਉਹ ਵੀ ਕਿਸ਼ਤਾਂ ਤੇ ਆਉਂਦਾ, ਤੇ ਕਿਸ਼ਤਾਂ ਕਿਵੇਂ ਭਰਦੇ ਆ ਆਪਾਂ ਨੂੰ ਪਤਾ, ਆਪਾਂ ਦਿਨ ਰਾਤ ਇੱਕ ਕਰ ਦਿੰਨੇ ਆ। ਤਾਂ ਇਹ ਆਪਾਂ ਨੂੰ ਤੇ ਇਹ ਚੀਜ਼ ਨਹੀਂ ਵੇਚਦੇ, ਇਹ ਵੇਚਣਗੇ ਉਹਨਾਂ ਨੂੰ ਜਿਨ੍ਹਾਂ ਕੋਲ ਅਰਬਾਂ ਰੁਪਈਆ ਆਮ ਪਿਆ, ਕਰੋੜਾਂ ਰੁਪਈਆਂ ਦੀ ਡੇਲੀ ਦੀ ਕਮਾਈ। ਉਹ ਕੌਣ? ਉਹ ਬਿਜ਼ਨਸਮੈਨ। ਜਦ ਉਹਨਾਂ ਨੂੰ ਇਹ ਮਹਿਕਮੇ ਜਾਂਦੇ ਰਹੇ, ਮੇਰੀ ਸੋਚਣੀ ਇਹ ਆ, ਹੋ ਸਕਦਾ ਤੁਹਾਡੀ ਸੋਚਣੀ ਹੋਰ ਆ, ਨਜ਼ਰਾਂ ਸਭ ਦੇ ਦੋ ਆ, ਨਜ਼ਰੀਆ ਅਲੱਗ-ਅਲੱਗ ਆ। ਤੇ ਉਸ ਟਾਈਮ ਤੇ ਭਗਵੰਤ ਮਾਨ ਦੀ ਥਾਂ ਤੇ ਕੋਈ ਹੋਰ ਆਉਣਾ, ਜਿਵੇਂ ਅੱਜ ਭਗਵੰਤ ਮਾਨ ਕਹੀ ਜਾਂਦਾ ਜੀ ਇਹ ਤਾਂ ਸਰਕਾਰਾਂ ਦੇ ਲਿਖੇ ਹੋਏ, ਜਿਵੇਂ ਕਹਿ ਲਓ ਇਹ ਤਾਂ ਉਹਨਾਂ ਦੇ ਸਾਈਨ ਹੋਏ ਆ ਜੀ।
ਉਹਨਾਂ ਦੇ ਇਕਰਾਰ ਹੋਏ ਆ ਜੀ, ਮੈਂ ਇਹਦੇ ਵਿੱਚ ਕੀ ਕਰ ਸਕਦਾ? ਉਹ ਵੀ ਜਿਹੜਾ ਕੋਈ ਗੱਪੀ ਹੋਇਆ, ਉਹਨੇ ਇਹ ਗੱਲ ਕਰ ਦੇਣੀ ਆ ਤੇ ਆਖਰ ਨੂੰ ਠੱਪਾ ਲੱਗ ਜਾਣਾ ਕਿ ਚਲੋ ਭਾਈ ਪ੍ਰਾਈਵੇਟ ਹੋਏ ਤੇ ਚਿੱਪਾਂ ਵਾਲੇ ਮੀਟਰ ਤਾਂ ਤੁਹਾਡੇ ਪਹਿਲਾਂ ਲੱਗ ਰਹੇ ਆ। ਉਹ ਵਰਤੂ ਜਿਹੜਾ ਸਰਕਾਰ ਦਾ ਹੋਊ ਭਰਤੂ, ਉਹ ਵਰਤੂ ਬਿਜਲੀ ਜਿਹੜਾ ਬਿਜ਼ਨਸਮੈਨਾਂ ਦਾ ਹੋਇਆ ਵਰਤੂ, ਨਹੀਂ ਤਾਂ ਬਿਜਲੀ ਗਰੀਬ ਬੰਦਾ, ਚਾਹੇ ਉਹ SC ਆ, BC ਆ, ਜਨਰਲ ਆ, ਉਹ ਨਹੀਂ ਵਰਤਦਾ। ਇਹ ਗੱਲ ਯਾਦ ਰੱਖ ਲਓ। ਤਾਂ ਭਾਈ ਭਗਵੰਤ ਮਾਨ ਦੀ ਸਾਨੂੰ ਕੁਛ ਦੇਣ ਦੀ ਔਕਾਤ ਨਹੀਂ ਗੀ। ਜਿਹੜੀ ਕੁਰਸੀ ਤੇ ਬੈਠਾ ਉਹ ਖੁਦ ਲੋਕਾਂ ਤੋਂ ਮੰਗੀ ਆ ਉਹਨੇ। ਜੇਕਰ ਇੰਨੀ ਉਹ ਪਹੁੰਚ ਰੱਖਦਾ ਤੇ 2027 ਦੇ ਵਿੱਚ ਵੋਟਾਂ ਨਾ ਮੰਗੇ ਕਿਸੇ ਕੋਲੋਂ, ਉਹਨੂੰ ਕਹਿ ਬਹਿ ਜਾ, ਹਰਾ ਕੇ ਰੱਖ ਦੇਣਗੇ। ਵੱਡੇ ਵੱਡੇ ਰਾਜਿਆਂ ਨੂੰ ਹਰਾਇਆ ਪੰਜਾਬ ਦੇ ਲੋਕਾਂ ਨੇ ਤੇ ਉਹ ਅੱਜ ਪੰਜਾਬ ਦੇ ਲੋਕਾਂ ਦੀਆਂ ਹੇਲੜੀਆਂ ਕੱਢਦੇ ਆ। ਉਹ ਕਾਹਦੇ ਵਾਸਤੇ? ਕਿਉਂਕਿ ਇਹ ਪੰਜਾਬ ਦੇ ਲੋਕ ਔਕਾਤ ਰੱਖਦੇ ਆ ਕਿਸੇ ਭਿਖਾਰੀ ਨੂੰ ਰਾਜਾ ਬਣਾਉਣ ਦੀ ਔਰ ਕਿਸੇ ਰਾਜੇ ਨੂੰ ਭਿਖਾਰੀ ਬਣਾਉਣ ਦੀ। ਪਰ ਤੁਸੀਂ ਇਹ ਗੱਲਾਂ ਨਹੀਂ ਸਮਝੋਗੇ। ਦੂਸਰੀ ਗੱਲ ਕਿ ਅੱਜ ਮੈਂ ਭਗਵੰਤ ਮਾਨ ਜੀ ਨੂੰ ਕਹਾਂ ਕਿ ਜੇ ਗੱਲ ਕਰੀਏ, ਤੁਸੀਂ ਬੜੀ ਗੱਲ ਕਰ ਰਹੇ ਆ ਮਜ਼ਦੂਰਾਂ ਵਾਸਤੇ, ਕੁਛ ਨਾ ਕੁਛ ਜ਼ਰੂਰ ਕੁਛ ਨਾ ਕੁਛ ਕਰੋ। ਮਜ਼ਦੂਰ ਆ ਜਿਹੜਾ, ਉਹਨੂੰ ਨਾ ਲੋਨ ਮਿਲਦਾ, ਨਾ ਉਹਦੇ ਘਰਾਂ ਦੀਆਂ ਰਜਿਸਟਰੀਆਂ ਔਰ ਨਾ ਹੀ ਉਹਦੀ ਦਿਹਾੜੀ ਆ, ਜਿਹੜੀ ਮੈਂ ਪਹਿਲਾਂ ਵੀ ਦੱਸ ਚੁੱਕਿਆ। ਤੇ ਜਿਹੜਾ ਮਜ਼ਦੂਰ ਵਰਗ ਆ, ਉਹਨੂੰ ਚਾਹੇ ਸੁੱਤਿਆ ਕਹਿ ਲਓ, ਚਾਹੇ ਉਹਨੂੰ ਕੋਈ ਦਬਲਿਆ ਕੁਚਲਿਆ ਕਹਿ ਲਓ, ਚਾਹੇ ਉਹਨੂੰ ਧਰਤੀ 'ਚ ਨੱਪਿਆ ਕਹਿ ਲਓ, ਕਿਉਂਕਿ ਉਹਦੀ ਸਿਰਫ ਤੇ ਸਿਰਫ ਜਿਹੜੀ ਔਕਾਤ ਰੱਖੀ ਆ ਮਜ਼ਦੂਰ ਦੀ, ਸਾਹ ਲੈਣ ਜੋਗਰੀ ਰੱਖੀ ਆ। ਇੱਕ ਦਿਨ ਉਹ ਘਰੇ ਬਹਿ ਜੇ ਤਾਂ ਉਹ 2 ਦਿਨ ਭੁੱਖਾ ਮਰਦਾ। ਇੱਕ ਦਿਨ ਘਰੇ ਬਹਿ ਜੇ, ਉਹ 2 ਦਿਨ ਭੁੱਖਾ ਮਰਦਾ, ਕਿਉਂਕਿ ਉਹ ਦੁਕਾਨ ਤੇ ਉਧਾਰ ਲੈਣ ਜਾਂਦਾ, ਉਹਨੂੰ ਕਿਵੇਂ ਨਾ ਕਿਵੇਂ ਬੇਇੱਜ਼ਤ ਕਰਕੇ ਉਹਨੂੰ ਉਧਾਰ ਵੀ ਦਿੱਤਾ ਜਾਂਦਾ। ਦੂਸਰੇ ਦਿਨ ਜਿਹੜੀ ਉਹ ਦਿਹਾੜੀ ਲੈ ਕੇ ਆਉਂਦਾ, ਉਹ ਥੋੜ੍ਹਾ ਥੋੜ੍ਹਾ ਦੁੱਧ ਵਾਲੇ ਨੂੰ ਕਿਵੇਂ ਨਾ ਕਿਵੇਂ ਕੱਢਦਾ। ਤਾਂ ਇਹਦੇ ਵੱਲ ਸੋਚੋ, 60 ਰੁਪਏ ਕਿਲੋ ਦੁੱਧ ਪਿਓਰ ਨਹੀਂ ਮਿਲਦਾ ਔਰ ਲਗਭਗ 70 ਰੁਪਈਆਂ ਦੀ ਸਬਜ਼ੀ ਇੱਕ ਡੰਗ ਦੀ ਬਣਦੀ ਆ, 150 ਰੁਪਈਆ ਸਬਜ਼ੀ ਦਾ ਬਣਦਾ। ਤੇ ਜੇ ਗੱਲ ਕਰੀਏ ਇੱਕ ਦਿਨ ਦਾ, ਤਾਂ ਉਹਦੇ ਤੁਸੀਂ ਉਹਦੀ ਜਿਹੜੀ ਦਿਹਾੜੀ ਆ, ਉਹ ਹੱਦੋਂ ਵੱਧ 25 ਦਿਨ ਲੱਗਦੀ ਆ। ਤੇ ਭਾਈ ਉਹਦੇ ਹਾਲਾਤ ਵੇਖੋ। ਔਰ ਜਿਹੜੇ ਉਹਨਾਂ ਦੇ ਮਕਾਨਾਂ ਦੀ ਗੱਲ ਕਰੀਏ, ਘਰਾਂ ਦੀ ਗੱਲ ਕਰੀਏ, ਔਰ ਜਿਹੜੀ ਕਹਿ ਲਓ ਲੋੜਵੰਦ ਚੀਜ਼ ਆ, ਉਹ ਹਰ ਉਹਨੂੰ ਚਾਹੀਦੀ ਹੁੰਦੀ ਆ, ਪਰ ਉਹਦਾ ਘਰ ਆ ਜਿਹੜਾ, ਮੈਂ ਕਹਿੰਦਾ ਅੱਜ ਮੈਂ ਸਾਰੇ ਮਜ਼ਦੂਰਾਂ ਨੂੰ ਨਹੀਂ ਆਂਹਦਾ, ਪਰ ਕੁਝ ਮਜ਼ਦੂਰਾਂ ਦਾ, ਕੁਝ ਕਿਉਂ, ਬਹੁਤ ਲੋਕਾਂ ਦਾ ਘਰ ਇਹੋ ਜਿਹਾ ਕਿ ਉਹਨਾਂ ਨਾਲੋਂ ਚਿੜੀਆਂ ਦਾ ਆਲ੍ਹਣਾ ਚੰਗਾ। ਤੇ ਮਜ਼ਦੂਰਾਂ ਬਾਰੇ ਬੋਲਿਆ ਕੌਣ? ਨਾ ਤਾਂ ਜਿਹੜੇ MLA ਆ ਤੁਹਾਡੀ ਵਿਧਾਨ ਸਭਾ ਦੇ ਵਿੱਚ ਬੈਠੇ ਮਜ਼ਦੂਰਾਂ ਦੀ ਉਹ ਗੱਲ ਕਰਦੇ ਆ, ਨਾ ਹੀ ਉਹ ਕੱਲ੍ਹ ਗੱਲ ਕਰਦੇ ਆ। ਤੇ ਇਸ ਕਰਕੇ ਉਹਨਾਂ ਵੱਲ ਧਿਆਨ ਦੇ ਦਿਓ, ਉਹ ਮਰ ਰਹੇ ਆ। ਉਹ ਤਾਂ ਇੱਕ, ਅਸੀਂ ਤਾਂ ਗਧਿਆਂ ਦੀ ਜੂਨ ਦੇ ਵਿੱਚੋਂ ਹੋ ਗਏ ਆ, ਅਸੀਂ ਭਾਰ ਢੋਣ ਵਾਸਤੇ ਲੱਗ ਗਏ ਆ ਸਾਰਿਆਂ ਦਾ। ਤੇ ਇਸ ਕਰਕੇ ਸਾਨੂੰ ਵੀ ਕੋਈ ਨਾ ਕੋਈ ਉਹ ਕਰ ਦਿਓ ਭਰਾਵੋ। ਜਾਨਵਰਾਂ ਨੂੰ ਵੀ, ਜਿਹੜਾ ਕੋਈ ਜਾਨਵਰ ਰੱਖਦਾ, ਉਹਨੂੰ ਛੱਪਰ ਪਾ ਕੇ ਦਿੰਦਾ, ਓਏ ਉਹਨੂੰ ਗਰਮੀਆਂ 'ਚ ਪੱਖਾ ਲਾ ਕੇ ਦਿੰਦਾ। ਕਈਆਂ ਦੇ ਤੇ AC ਲੱਗੇ ਹੁੰਦੇ ਆ ਪਸ਼ੂਆਂ ਵਾਸਤੇ।
ਔਰ ਜਿਹੜਾ ਕਹਿ ਲਓ ਠੰਡਾਂ ਦੇ ਵਿੱਚ ਉਹਨਾਂ ਨੂੰ ਅੱਗ ਬਾਲ ਕੇ ਦਿੰਦਾ। ਪਰ ਅਸੀਂ ਮਜ਼ਦੂਰ ਲੋਕ ਉਹ ਹੁੰਨੇ ਆ ਜਿਨ੍ਹਾਂ ਤੇ ਨਾ ਸਰਕਾਰ, ਨਾ ਰੱਬ ਤੇ ਨਾ ਆਹ ਮੌਸਮ ਸਾਡੇ ਤੇ ਤਰਸ ਨਹੀਂ ਕਰਦਾ। ਜੇਕਰ ਕੰਮ ਤੇ ਜਾਂਦੇ, ਅੱਗ ਨਹੀਂ ਸੇਕ ਸਕਦੇ। ਇਹ ਮੌਸਮ, ਸਰਕਾਰ ਔਰ ਰੱਬ ਤਿੰਨੇ ਚੀਜ਼ਾਂ ਗਰੀਬ ਬੰਦੇ ਦੀਆਂ ਬਣ ਰਹੀਆਂ। ਮੈਂ ਮਜ਼ਦੂਰਾਂ ਦੀ ਗੱਲ ਕਰ ਰਿਹਾ, ਚਾਹੇ ਉਹ SC ਆ, BC ਆ, ਜਨਰਲ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਆ। ਇਹ ਯਾਦ ਰੱਖੋ, ਇਹਨਾਂ ਨੂੰ 10 ਲੱਖ ਤੱਕ ਦਾ ਲੋਨ ਲੈ ਕੇ ਦਿਓ, ਆਧਾਰ ਕਾਰਡ, ਪੈਨ ਕਾਰਡ ਤੇ ਮਿਲਣਾ ਚਾਹੀਦਾ। ਔਰ ਜਿਹੜੇ ਮਜ਼ਦੂਰਾਂ ਦੇ ਕੁਝ ਵੀਰ ਆ, ਉਹਨਾਂ ਨੂੰ ਬੇਨਤੀ ਆ, ਸਰਕਾਰ ਨੂੰ ਆਖੋ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ MLA ਆ ਮਜ਼ਦੂਰ ਵਰਗਾਂ ਦੇ, ਜੇਕਰ ਭਾਈ ਸਾਹਿਬ ਉਹ ਕੋਇਲਾ ਫਿਲਮ ਦੇ ਵਿੱਚ ਜੇਕਰ ਤੁਹਾਡੇ ਕੇਂਦਰ ਨੇ ਜਾਂ ਪੰਜਾਬ ਸਰਕਾਰ ਨੇ ਮੂੰਹ ਦੇ ਵਿੱਚ ਕੋਲਾ ਸਿੱਟਤਾ, ਜਿਵੇਂ ਸ਼ਾਹਰੁਖ ਖਾਨ ਦੇ ਸਿੱਟਿਆ ਸੀ, ਤਾਂ ਸਾਨੂੰ ਦੱਸੋ, ਤੁਹਾਡਾ ਇਲਾਜ ਲੱਪਾ ਕਰਵਾਈਏ। ਤੇ ਉਹ ਹੋਰ ਨਹੀਂ ਤਾਂ ਤੁਸੀਂ ਡਾਂਸ ਕਰਨ ਜੋਗਰੇ ਰਹਿ ਗਏ ਆ। ਜਿਵੇਂ ਉਹ ਉਹਨੂੰ ਕਹਿੰਦਾ ਅਮਰੀਸ਼ ਪੁਰੀ ਕਹਿੰਦਾ ਸੀ ਸ਼ਾਹਰੁਖ ਖਾਨ ਨੂੰ, ਉਵੇਂ ਉਹ ਕਰਦਾ ਸੀ। ਆਖਰ ਨੂੰ ਚਲੋ ਸ਼ਾਹਰੁਖ ਖਾਨ ਉਹਦੇ ਖਿਲਾਫ ਤਾਂ ਹੋ ਗਿਆ ਸੀ। ਤੁਸੀਂ ਇਹਨਾਂ ਦੀਆਂ ਨੀਤੀਆਂ ਦੇ ਕਦੋਂ ਖਿਲਾਫ ਹੋਵੋਗੇ? ਔਰ ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਭਰਾਵੋ, ਚਾਹੇ ਤੁਸੀਂ ਕਿਸੇ ਕੌਮ ਦੇ ਆ, ਚਾਹੇ ਕਿਸੇ ਧਰਮ ਦੇ ਆ, ਤੁਹਾਡੇ ਹੱਕ ਮਾਰੇ ਜਾ ਰਹੇ ਆ। ਤੁਹਾਡੇ ਬੱਚਿਆਂ ਨੂੰ ਜੰਮਦੇ ਨੂੰ ਸਿਹਤ ਚਾਹੀਦੀ ਆ, ਹੌਸਪੀਟਲਾਂ 'ਚ ਤੁਹਾਡਾ ਲੱਖਾਂ ਰੁਪਈਆ ਲੱਗਦਾ, ਓਏ ਉਹਨੂੰ ਸਿੱਖਿਆ ਚਾਹੀਦੀ ਆ, ਸਕੂਲਾਂ 'ਚ ਤੁਹਾਡਾ ਲੱਖਾਂ ਰੁਪਈਆ ਲੱਗਦਾ। ਜਿਵੇਂ ਕਹਿ ਲਓ ਹੌਸਪੀਟਲਾਂ 'ਚ ਡਾਕਟਰ ਨਹੀਂ, ਸਕੂਲਾਂ 'ਚ ਮਾਸਟਰ ਨਹੀਂ, ਤੇ ਤੁਸੀਂ ਚੁੱਪਚਾਪ ਬੈਠੇ ਆ। ਇਹ ਸਰਕਾਰ ਰਾਜਾ ਜ਼ਰੂਰ ਆ, ਪਰ ਇਹ ਰਾਜਾ 5 ਸਾਲਾਂ ਦਾ, ਇਹਨੂੰ ਥੱਲੇ ਸਿੱਟਣ ਵਾਲੇ ਤੁਸੀਂ ਹੁੰਨੇ ਆ ਤੇ ਹਰਾ ਕੇ ਤੁਹਾਡੇ ਕਦੇ ਵੀ ਮਸਲੇ ਹੱਲ ਨਹੀਂ ਹੋਣੇ। ਉਹਦਾ ਕਾਰਨ ਇਹ ਆ, ਜਿਹੜੇ ਤੁਸੀਂ ਆ ਜਿਹੜੇ ਕਹਿ ਲਓ ਆ ਕੋਲੇ ਜਿਨ੍ਹਾਂ ਦੇ ਗਲਾਂ 'ਚ ਪਾਏ ਹੋਏ ਆ, ਜਿਹੜੇ ਚੁੱਪ ਕਰਕੇ ਬੈਠੇ ਆ, ਜਿਸ ਦਿਨ ਇਹ MLA ਨਾ ਰਹੇ, ਉਸ ਦਿਨ ਇਹਨਾਂ ਦੀ ਲੱਖਾਂ ਰੁਪਈਆ ਪੈਨਸ਼ਨ ਹੋ ਜਾਣੀ ਆ। ASI ਇਹਨਾਂ ਦੇ ਨਾਲ ਹੋਊਗਾ, ਨੋਵਾ ਵਰਗੀ ਕੋਈ ਗੱਡੀ ਹੋਊਗੀ ਤੇ ਤੁਸੀਂ ਰਹਿ ਗਏ ਢੋਲ ਵਜਾਉਂਦੇ। ਵਜਾਈ ਜਾਓ, ਡਮ ਡਮ ਡਮਾਡਾ ਲੱਕ ਹੀ ਲੱਕ ਵਜਾਈ ਜਾਓ, ਡਮ ਡਮਾਡਾ ਲੱਕ ਹੀ ਲੱਕ। ਇਹ ਆ ਗਰੀਬੀ ਦਾ ਢੋਲ, ਇਹ ਆ ਮਜਬੂਰੀ ਦਾ ਢੋਲ, ਵਜਾਈ ਜਾਓ। ਕਿੰਨਾ ਕੁ ਚਿਰ ਢੋਲ ਵਜਾਉਂਗੇ ਭਰਾਵੋ? ਤੁਹਾਡਾ ਢੋਲ ਜਦੋਂ ਕੋਈ ਕਿਸੇ ਨੇ ਮੰਤਰੀ ਉੱਠਣਾ, ਹਰ ਕੋਈ ਤੁਹਾਡਾ ਢੋਲ ਪਾ ਕੇ ਗਲ ਦੇ ਵਿੱਚ ਵਜਾਉਂਦਾ। ਤੇ ਅੱਜ ਤੁਸੀਂ ਇੱਕ ਮਾਰੇ ਜਾ ਰਹੇ ਆ। ਉਹ ਤੁਹਾਡੀ ਧੀ ਭੈਣ ਨੂੰ 51,000 ਦੀ ਸ਼ਗਨ ਸਕੀਮ ਨਹੀਂ ਚਾਹੀਦੀ, ਉਹਨੂੰ 21,000 ਦੀ ਨੌਕਰੀ ਲੈ ਦਿਓ, ਮੰਗ ਲਓ ਉਹਦੇ ਕੋਲੋਂ। ਸਕੂਲਾਂ ਵਾਸਤੇ ਟੀਚਰ ਮੰਗ ਲਓ। ਤੁਹਾਨੂੰ ਕਮਰਿਆਂ ਦੀ ਜ਼ਰੂਰਤ ਆ, ਤੁਹਾਨੂੰ ਫਲੱਸ਼ਾਂ ਦੀ ਜ਼ਰੂਰਤ ਆ, ਕੱਟ ਲਓ 10-12 ਸਾਲ, ਆਪਦੇ ਬੱਚਿਆਂ ਵਾਸਤੇ ਸਿੱਖਿਆ ਮੰਗ ਲਓ। ਉਹ ਤੁਹਾਡੇ ਬੱਚਿਆਂ ਵਾਸਤੇ ਹੈ ਨਹੀਂ ਗੀ। ਕੋਈ ਵੀ ਮੰਤਰੀ ਕਿਸੇ ਵੀ ਪਾਰਟੀ ਦਾ ਤੁਹਾਡੇ ਬਾਰੇ ਗੱਲ ਨਹੀਂ ਕਰ ਰਿਹਾ, ਉਹ ਆਪਦੇ ਬਾਰੇ ਗੱਲ ਕਰ ਰਿਹਾ ਮੇਰੇ ਵੀਰੋ, ਉਹ ਆਪਦੇ ਬਾਰੇ ਗੱਲ ਕਰ ਰਿਹਾ। ਜਾਗੋ, ਜੇ ਕਿਸਾਨ ਆ ਤੇ ਉਹ ਮਜ਼ਦੂਰਾਂ ਨਾਲ ਬਣਾ ਕੇ ਰੱਖੋ, ਮਜ਼ਦੂਰਾਂ ਦੇ ਬਣਦੇ ਹੱਕ ਵੀ ਮੰਗੋ ਔਰ ਮਜ਼ਦੂਰ ਨੂੰ ਨਾਲ ਲੈ ਕੇ ਚੱਲੋ। ਯਾਦ ਰੱਖੋ, ਉਹਦਾ ਕਾਰਨ ਕੀ ਆ ਕਿ ਜੇਕਰ ਤੁਸੀਂ ਇੱਕ ਦੂਜੇ ਤੋਂ ਪਾਸੇ ਹੋਵੋਗੇ, ਜੇ ਤੁਸੀਂ ਇਹਨਾਂ ਨੂੰ ਪਾਸੇ ਕਰਦੇ ਆ, ਕੁਝ ਬੰਦੇ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਝ ਬਹੁਤ ਚੰਗੇ ਆ, ਕੁਝ ਇਹੋ ਜਿਹੇ ਆ ਕਿ ਉਹ ਛਿੱਟੇ ਨਹੀਂ ਹੁੰਦੇ, ਬੱਲੀਆਂ ਚੁਗਣ ਤੇ ਪਰਚੇ ਪਵਾਉਣ ਵਾਲੇ ਬੰਦੇ ਵੀ ਹੁੰਦੇ ਆ। ਇਸ ਕਰਕੇ ਭਰਾਵੋ, ਆਪਸੀ ਭਾਈਚਾਰਾ ਬਣਾ ਲਓ, ਜਾਤਾਂ ਪਾਤਾਂ ਨੂੰ ਭੁੱਲ ਲਓ। ਜਿਹੜੇ ਸਰਕਾਰ ਦੇ ਵਿੱਚ ਤੁਸੀਂ ਚੁਣੇ ਹੋਏ, ਤੁਹਾਡੇ ਜਿਹੜੇ ਤੁਸੀਂ ਬਿਠਾਏ ਹੋਏ ਆ, ਹੁੰਦੇ ਤਾਂ ਨੁਮਾਇੰਦੇ ਆ, ਪਰ ਨਮੂਨੇ ਕਹਿ ਲਓ ਆਪਣੇ, ਜਿਹੜੇ ਤੁਸੀਂ ਬਿਠਾਏ ਆ, ਉਹ ਸਾਰੇ ਇੱਕ ਮਿੱਕ ਆ। ਜਿਹੜੀ ਸਰਕਾਰ ਆਉਂਦੀ ਆ, ਕਦੇ ਸਰਕਾਰਾਂ ਇੰਨੀਆਂ ਤੁਰ ਗਈਆਂ, ਕਦੇ ਅੱਜ ਤੱਕ ਉਹ ਪੁਰਾਣੀਆਂ ਸਰਕਾਰਾਂ ਨੇ ਸੱਟੇ ਦਾ ਮੁੱਦਾ ਚੱਕਿਆ? ਨਹੀਂ ਚੱਕਿਆ। ਕਿਉਂ ਨਹੀਂ ਚੱਕਦੇ, ਪੁੱਛੋ। ਕਦੇ ਉਹਨਾਂ ਨੇ ਨਸ਼ੇ ਦਾ ਮੁੱਦਾ ਚੱਕਿਆ? ਨਹੀਂ ਚੱਕਿਆ। ਉਹ ਜਿਹੜਾ ਕਿਹੜਾ ਇਕੱਠ ਰੱਖ ਲੈਂਦਾ, ਨਸ਼ੇ ਦੇ ਮਸਲੇ ਤੇ ਇਕੱਠ ਰੱਖੋ ਜੀ, ਕੋਈ MLA ਨੇ ਰੱਖ ਲਿਆ, ਕਿਸੇ ਸਾਬਕਾ ਮੰਤਰੀ ਨੇ ਰੱਖ ਲਿਆ। ਯਾਰ, ਜਿਹੜੇ ਜਿਹੜੇ ਹਲਕੇ ਆ, ਹਰ ਪਾਰਟੀ ਦੇ ਪਿੰਡਾਂ ਦੇ ਵਿੱਚ ਵਰਕਰ ਬੈਠੇ ਆ, ਤੁਸੀਂ ਉਹਨਾਂ ਦੀ ਡਿਊਟੀ ਲਾ ਕੇ ਨਸ਼ਾ ਬੰਦ ਕਰਾ ਸਕਦੇ ਆ। ਪਰ ਨਹੀਂ, ਇਹ ਤੁਹਾਨੂੰ ਸਿਰਫ ਤੇ ਸਿਰਫ ਬੇਵਕੂਫ ਬਣਾਇਆ ਜਾ ਰਿਹਾ, ਆਪਾਂ ਨੂੰ ਲੁੱਟਿਆ ਜਾ ਰਿਹਾ, ਆਪਾਂ ਨੂੰ ਵਰਤਿਆ ਜਾ ਰਿਹਾ। ਆਏ 5 ਸਾਲਾਂ ਬਾਅਦ ਸਾਨੂੰ ਰੁਪਈਏ ਦੀ ਚਿੰਗਮ ਤਰ੍ਹਾਂ ਚੱਬ ਕੇ ਸਿੱਟਿਆ ਜਾਂਦਾ ਤੇ ਕਿੰਨਾ ਕੁ ਚਿਰ। ਇਹ ਭਗਵੰਤ ਮਾਨ ਦੀ ਡਿਊਟੀ ਲਾਈ ਸੀ ਪੰਜਾਬ ਦੇ ਲੋਕਾਂ ਨੇ, ਚਾਹੇ ਇਹ ਭੀਖ 'ਚ ਦਿੱਤੀ ਹੋਈ ਕੁਰਸੀ ਕਹਿ ਲਓ, ਚਾਹੇ ਇਹ ਕੁਛ ਕਹਿ ਲਓ, ਪਰ ਅੱਜ ਇਹ ਸਾਡਾ ਵੀਰ ਸਾਡੇ ਤੇ ਕਰਜ਼ਾ ਚੜ੍ਹਾਉਣ ਤੇ ਲੱਗਿਆ ਹੋਇਆ। ਉਲਟਾ ਕੁਝ ਬੰਦੇ ਮੈਨੂੰ ਇਹ ਕਹਿਣਗੇ ਕਿ ਤੁਸੀਂ ਬਿਜਲੀ ਬਿੱਲ ਭਰ ਕੇ ਆਓ। ਯਾਰ, ਕਿੱਥੋਂ ਭਰ ਕੇ ਆਈਏ? ਜਿਹੜੇ ਲੋਕ ਆ, ਉਹ ਸਾਰੇ ਬਿੱਲ ਭਰ ਦੇਣ। ਮੈਂ ਕਹਿਨਾ ਸਰਕਾਰ ਹਰ ਵਿਅਕਤੀ ਨੂੰ, ਕੋਈ ਜਾਤ ਨਾ ਵੇਖੇ, ਕੋਈ ਪਾਤ ਨਾ ਵੇਖੇ, ਕੋਈ ਧਰਮ ਨਾ ਵੇਖੇ, ਕੋਈ ਕਰਮ ਨਾ ਵੇਖੇ, ਹਰ ਘਰ ਨੂੰ, ਆਮ ਘਰ ਨੂੰ 500 ਰੁਪਈਆ ਬਿਜਲੀ ਦਾ ਬਿੱਲ ਮਹੀਨੇ ਦਾ ਲਾ ਦੇਵੇ, ਪੁਰਾਣੇ ਪਰੂਣੇ ਸਭ ਮਾਫ ਕਰ ਦੇਣ। ਕੁਛ ਨਾ ਕਹਿਣ ਵੀ ਜਿਹਨੇ ਭਾਈ ਭਰਨਾ ਹੀ ਗਿਆ ਸਾਰਾ ਕੁਛ। 500 ਰੁਪਈਆ ਹਰ ਘਰ ਨੂੰ ਲਾ ਦੇਣ ਤਾਂ ਮੇਰੇ ਵੀਰੋ, ਅਸੀਂ ਬਿੱਲ ਭਰਨ ਨੂੰ ਤਿਆਰ ਹਾਂ। ਜੇ ਹੁਣ ਗੱਲ ਇਹ ਕਰੀਏ ਕਿ 250 ਕਰੋੜ ਰੁਪਈਆ ਬਣਦਾ, ਜੇਕਰ 3 ਕਰੋੜ ਆਬਾਦੀ ਹੈ, 50 ਲੱਖ ਮੀਟਰ ਤਾਂ ਆਊਗਾ। ਜੇਕਰ 250, 3000 ਕਰੋੜ ਰੁਪਈਆ ਸਾਲ ਦਾ ਬਣਦਾ, ਕਈਆਂ ਵਿੱਚ ਕਰਜ਼ੇ ਲੱਥ ਜਾਣੇ ਆ। ਪਰ ਚੱਕਰ ਕੀ ਆ, ਸਰਕਾਰ ਖੁਦ ਇਹ ਅਸਲ ਦੇ ਵਿੱਚ ਤਾਂ ਗੱਲ ਇੱਕੋ ਕਵਾਂਗੇ, ਅਖੇ बंद कराने चले थे ये तवाइफों का कोठा, बंद कराने चले थे ये तवाइफों का कोठा, पर सिक्कों की सनक देकर खुद ही मुजरा कर बैठे। ਉਹ ਜਿਹੜੇ ਮੁਜਰਾ ਬੰਦ ਕਰਾਉਣ ਆਉਂਦੇ, ਉਹ ਤਾਂ ਮੁਜਰਾ ਆਪ ਕਰਨ ਲੱਗ ਜਾਂਦੇ, ਸਾਡੇ ਤੇ ਕੌਣ ਜਾਊਗਾ? ਕਿਹਨੇ ਸੱਟਾ ਬੰਦ ਕਰਾਤਾ? ਹਰ ਜ਼ਿਲ੍ਹੇ 'ਚ ਆ, ਹਰ ਪਿੰਡ 'ਚ ਆ, ਕਿਹਨੇ ਬੰਦ ਕਰਾਇਆ? MLA ਕਿਉਂ ਨਹੀਂ ਬੋਲਦੇ? ਥਾਣੇ ਦੇ SHO ਕਿਉਂ ਨਹੀਂ ਬੋਲਦੇ? ਜ਼ਿਲ੍ਹੇ ਦਾ SSP ਕਿਉਂ ਨਹੀਂ ਬੋਲਦਾ? DC ਸਾਹਿਬ ਕਿਉਂ ਨਹੀਂ ਬੋਲਦਾ? ਸੱਟੇ ਤੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਮਸਲਾ ਕੋਈ ਸਰਕਾਰ ਧਿਆਨ 'ਚ ਨਹੀਂ ਲਿਆ ਰਹੀ।
ਹਰ ਸਰਕਾਰਾਂ ਦੇ ਵਿੱਚ ਚੱਲਦਾ ਏ, ਕਿਹੜੀ ਗੱਲੋਂ ਬੰਦ ਨਹੀਂ ਹੁੰਦਾ? ਠੇਕਿਆਂ ਦੇ ਮਸਲਿਆਂ ਤੇ ਕਿਉਂ ਨਹੀਂ ਕੋਈ ਬੋਲਦਾ? ਸਭ ਚੁੱਪ ਕੀਤੇ ਪਏ ਆ। ਓ ਭਰਾਵੋ, ਇੱਕ ਫਿਲਮ ਲੱਗੀ ਪਈ ਆ ਤੁਹਾਡੇ ਅੱਗੇ, ਉਹੀ ਫਿਲਮ ਦੀ ਸਟੋਰੀ ਤੁਹਾਨੂੰ ਵਾਰ-ਵਾਰ ਦੱਸ ਕੇ, ਉਹ ਇਹ ਹੈਗੇ ਸਾਰੇ ਵਿਲਨ, ਹੀਰੋ ਤੁਸੀਂ ਇਸ ਦੇ ਵਿੱਚ, ਪਰ ਹੀਰੋ ਰੁਲ ਰਹੇ ਆ। ਤੇ ਉਹ ਹੀਰੋ, ਉਹ ਹੀਰੋ, ਹੀਰੋ ਕਵਾਂ ਕਿ ਹੀਰੋ ਕਵਾਂ, ਤੁਸੀਂ ਰੁਲ ਰਹੇ ਆ। ਯਾਦ ਰੱਖੋ, ਇਹ ਜਿਹੜੇ ਵਿਲਨ ਆ, ਇਹ ਬੇਰੂਪੀਏ ਆ, ਪੋਸ਼ਾਕ ਪਾ ਕੇ ਆ ਜਾਂਦੇ ਆ ਕੋਈ ਨਾ ਕੋਈ। ਵੀ ਆਹ ਆ ਗਈ ਜੀ ਜਿਹੜੀ ਰਾਜੇ ਮਹਾਰਾਜਿਆਂ ਦੇ ਪਾਈ ਹੁੰਦੀ ਸੀ, ਮੈਂ ਚੰਗਾ, ਮੈਂ ਚੰਗਾ। ਜਿੰਨੇ ਮੰਦੇ ਉਹ ਆ, ਓਨਾ ਕੋਈ ਨਹੀਂ। ਇਹ ਤਾਂ ਭਾਈ ਸਾਹਿਬ ਰੱਬ ਵੀ ਸਾਡੇ ਤੋਂ ਮੂੰਹ ਮੋੜੀ ਬੈਠਾ, ਅਖੇ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਦੇ ਆ, ਰੱਬਾ ਤੂੰ ਦੇ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਭਰਾਵੋ, ਸਰਕਾਰ ਆਮ ਲੋਕਾਂ ਨੂੰ ਕੱਖ ਨਹੀਂ ਦਿੰਦੀ। ਸਰਕਾਰ ਇਹਨਾਂ ਨੂੰ, ਜਿਹੜੇ ਲੋਕ ਆ, ਲੋਕ ਇਹਨਾਂ ਨੂੰ ਕੁਰਸੀਆਂ ਬਖਸ਼ਦੇ ਆ। ਤੇ ਜਿਹੜੇ ਫੋਨ ਕਰਨ ਵਾਲੇ ਜਾਂ ਬੋਲਣ ਬੁਲਾਉਣ ਵਾਲੇ, ਉਹ ਪਹਿਲਾਂ ਗੌਰ ਕਰ ਲਓ ਜੇ ਕਿ ਕੌਣ ਕਿਹਨੂੰ ਕੁਛ ਦਿੰਦਾ। ਤਨਖਾਹ MLA ਨੂੰ ਮਿਲਦੀ ਆ, ਕੌਣ ਦਿੰਦਾ? ਪੰਜਾਬ ਦੇ ਲੋਕ। MLA ਨੂੰ ਤਨਖਾਹ ਮਿਲਦੀ ਆ, ਮੁੱਖ ਮੰਤਰੀ ਨੂੰ ਤਨਖਾਹ ਮਿਲਦੀ, ਮੰਤਰੀ ਨੂੰ ਤਨਖਾਹ ਮਿਲਦੀ ਆ, ਸਪੀਕਰ ਨੂੰ ਤਨਖਾਹ ਮਿਲਦੀ ਆ, ਕੌਣ ਦਿੰਦਾ? ਪੰਜਾਬ ਦੇ ਲੋਕ। ਪਹਿਲਾਂ ਪਤਾ ਕਰ ਲਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਜਿਹੜੇ ਮਜ਼ਦੂਰ ਯੂਨੀਅਨਾਂ ਦੇ ਪ੍ਰਧਾਨ ਆ, ਉਹ ਖਨੌਰੀ ਵੀ ਬੈਠੋ, ਪੰਜਾਬ ਸਰਕਾਰ ਦੇ ਅੱਗੇ ਵੀ ਬੈਠੋ, ਔਰ ਕਿਸਾਨ ਵੀ ਮਜ਼ਦੂਰ ਨਾਲ ਹੱਥ ਮਿਲਾਵੇ ਤੇ ਮਜ਼ਦੂਰ ਵੀ ਮਿਲਾਵੇ। ਤੇ ਜੇ ਜਿਵੇਂ ਕਹਿੰਦੇ ਆ ਨਾ ਵੀ ਉਂਝ ਮਹੱਲਿਆਂ ਦੇ ਵਿੱਚ, ਘਰਾਂ ਦੇ ਵਿੱਚ ਲੋਕ ਵਰਤਦੇ ਨਹੀਂ ਹੁੰਦੇ, ਤੇ ਮਰਿਆਂ ਤੇ ਜਾ ਕੇ ਕਹਿ ਦਿੰਦੇ ਆ ਬਹੁਤ ਚੰਗਾ ਸੀ, ਤੇ ਵਿਆਹਾਂ ਵੇਲੇ ਸੱਦ ਲੈਂਦੇ ਆ, ਉਂਝ ਫਿਰ ਨਹੀਂ ਵਰਤਦੇ। ਕੱਲਾ ਵਿਆਹਾਂ ਸ਼ਾਦੀਆਂ ਤੇ ਤੇ ਮਰਗਾਂ ਤੇ ਜਾਣ ਤੱਕ ਸੀਮਤ ਨਾ ਰੱਖੋ। ਜਿਵੇਂ ਪਿੰਡਾਂ ਦੇ ਵਿੱਚ ਆਪਾਂ ਘਰਾਂ ਦੇ ਵਿੱਚ ਹੁੰਦੇ ਆ, ਚਾਚੇ ਤਾਏ ਬੋਲਦੇ ਨਹੀਂ, ਉਸੇ ਤਰ੍ਹਾਂ ਮਜ਼ਦੂਰ ਜਦੋਂ ਲੋੜ ਪਊਗੀ ਮਜ਼ਦੂਰ ਨੂੰ, ਉਹ ਕਿਸਾਨ ਨੂੰ ਆਵਾਜ਼ ਮਾਰੇ, ਜਦੋਂ ਕਿਸਾਨ ਨੂੰ ਪੈਂਦੀ ਉਹ ਮਜ਼ਦੂਰ ਕਹਿ ਦੇ, ਉਹਦਾ ਫਾਇਦਾ ਨਹੀਂਗਾ। ਉਂਝ ਵੀ ਏਕਾ ਬਣਾ ਕੇ ਰੱਖੋ, ਫਿਰ ਫਾਇਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਇਹ ਗੱਲਾਂ ਤੁਹਾਨੂੰ ਲੱਗਦੀਆਂ ਕਿ ਮੁੱਖ ਮੰਤਰੀ ਤੱਕ ਔਰ ਜਿਹੜੇ ਜਿਨ੍ਹਾਂ ਦੇ ਤੁਹਾਡੇ ਹਰ ਜਾਤ ਦਾ ਜਿਹੜਾ ਤੁਹਾਡਾ MLA ਬਣਿਆ, ਜੇਕਰ ਤੁਹਾਨੂੰ ਲੱਗਦਾ ਕਿ ਜਾਂ ਸਰਕਾਰ ਨੇ ਉਹਦੇ ਗਲ ਦੇ ਵਿੱਚ ਕੋਲਾ ਸਿੱਟਤਾ ਤੋਂ ਬੋਲਿਆ ਨਹੀਂ ਜਾਂਦਾ, ਇਹ ਉਹਨਾਂ ਤੱਕ ਗੱਲ ਪਹੁੰਚਾ ਦਿਓ ਜੀ।